ਚੁਣ ਕੇ ਫੋਨ ਲਾਈ ਜਾਂਦਾ, ਖਤਮ ਕਰ ਦਿੱਤੇ ਜਾਣਗੇ। ਸਾਡੇ ਫਸਲੇ ਨੇ, ਮੇਰੇ ਵੀ ਹੋ ਸਕਦੇ ਆ, ਬਹੁਤ ਸਾਰੇ ਹੋਣ, ਪਰ ਜੇ ਸ਼ੇਰਾਂ ਦੀ ਲੜਾਈ ਦੇ ਵਿੱਚ ਕੁੱਤੇ ਫਾਇਦਾ ਲੈ ਜਾਣ, ਫਿਰ ਸਾਡਾ ਫਾਇਦਾ ਕੀ ਆ? ਸਾਡਾ ਕੋਈ ਫਾਇਦਾ ਨਹੀਂਗਾ। ਸੋ ਸਾਰੇ ਸ਼ੇਰ ਬਣੋ ਸ਼ੇਰ, ਤੇ ਸ਼ੇਰ ਬਣ ਕੇ ਅਸੀਂ ਇਕਜੁੱਟ ਹੋਣਾ। ਸਾਡੀ ਲੜਾਈ ਦਾ ਫਾਇਦਾ ਜੇ ਕੋਈ ਕੁੱਤੇ ਲੈ ਜਾਣ, ਫਿਰ ਆਪ ਦੂਰ ਲਾਹਨਤ ਆ ਸਾਡੇ ਤੇ। ਸੋ ਮੇਰੇ ਵੀਰੋ, ਸੋ ਮੈਂ ਇਹੀ ਕਹਿਣਾ ਚਾਹੁੰਦਾ, ਜੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਦਿੱਤੀਆਂ ਸੀ ਨਾ, ਮੀਰੀ ਤੇ ਪੀਰੀ ਦੀਆਂ।
ਵੱਜੇ ਕਿਸੇ ਦੇ ਗਿੱਟੇ ਵੱਜੇ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। 3 ਮਹੀਨੇ ਮੇਰੀ ਢੂਹੀ ਤੇ ਸਟੇਜ ਰਹੀ ਹੈ, ਮੈਂ ਅੰਦਰ ਸੀ, ਮੇਰੀ ਢੂਹੀ ਤੇ ਸਟੇਜ ਹੈ। ਅੱਜ ਆ ਭਾਨੇ ਦੀ ਢੂਹੀ ਤੇ ਸਟੇਜ ਹੈ। ਤੁਹਾਡੇ ਲੋਕਾਂ ਦਾ ਪਿਆਰ ਹੈ, ਮੇਰੇ ਨਾਲ ਵੀ ਬਹੁਤ ਸੀ। ਤੁਹਾਡੇ ਦਿਲਾਂ 'ਚ ਕੀ ਹੈ ਮੈਂ ਦੱਸੂ, ਮੇਰੇ ਦਿਲ 'ਚ ਕੀ ਸੀ ਮੈਂ ਦੱਸੂ। ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਝਣ ਵਾਲਾ ਮਹਾਨ ਸੂਰਮਾ। ਆਪਾਂ ਝੋਟਾ ਝੋਟਾ ਕੀ ਝੋਟਾ, ਇੱਕ ਪਸ਼ੂ ਭਾਨਾ। ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ ਮਾਨ ਆਪਣੇ ਮੱਥੇ ਤੋਂ ਕਲੰਕ ਪੂੰਝਣ ਆਲਾ ਬਾਪੂ ਉਹ ਖੜਾ, ਸਰਦਾਰ ਜਗਤਾਰ ਸਿੰਘ ਹਵਾਰਾ। ਇਹ ਬਾਪੂ ਜੀ ਸਾਡੇ ਵਿੱਚ ਬੈਠੇ, ਕਿਸੇ ਨੇ ਨਾਂ ਲਿਆ? ਆ ਬਾਪੂ ਖੜਾ ਹੋ ਗਿਆ। ਸਾਡੀ ਤਰਾਸਦੀ ਹੈ, ਅਸੀਂ ਆਪਦੇ ਹੀਰਿਆਂ ਨੂੰ ਭੁੱਲ ਜਾਂਦੇ ਹਾਂ। ਕੋਈ ਨਵਾਂ ਆਉਂਦਾ ਮੇਰੇ ਵਰਗਾ ਝੋਟਾ, ਕੋਈ ਹੋਰ ਆਉਂਦਾ ਫਲਾਨਾ ਇਮਕਾ ਟਿਮਕਾ, ਅਸੀਂ ਆਪਦੇ ਪੁਰਾਣੇ ਯੋਧੇ ਨੂੰ ਭੁੱਲ ਜਾਂਦੇ ਹਾਂ। ਮੈਂ ਪਰਚੇ ਦੇ ਤਰੀਕਾਂ ਪੈਂਦੀਆਂ ਨੇ ਮੇਰੀਆਂ, ਉਹ ਪਰਚੇ ਦੇ ਤਰੀਕਾਂ ਪੈਂਦੀਆਂ ਨੇ, ਚਾਰ ਹੋਰ ਨਵੇਂ ਪਾਏ ਨੇ ਪਰਚੇ ਮੇਰੇ ਤੇ। 3 ਮਹੀਨੇ ਮੈਂ ਅੰਦਰ ਰਿਹਾ, ਅੰਦਰ ਰਹਿਣ ਤੇ ਮੈਂ ਕੀ ਪਤਾ ਕੀ ਦੇ ਦਿੰਦੇ ਨੇ, ਜਿਹੜਾ ਵਿਕੇ ਨਾ ਝੁਕੇ ਨਾ ਇਹ, ਹਨਾ। ਮੈਨੂੰ ਉਸ ਤੋਂ ਬਾਅਦ ਬੀਪੀ ਦੀ ਸ਼ਿਕਾਇਤ ਹੁੰਦੀ ਹੈ, ਮੈਂ ਫੇਰ ਵੀ ਲੜਦਾ ਫਿਰਦਾ। ਸੋ ਆਪਾਂ ਅੱਜ, ਮੈਨੂੰ ਨਹੀਂ ਪਤਾ ਹੈਗਾ ਕਮੇਟੀ ਕੀ ਫੈਸਲਾ ਲਊਗੀ, ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ। ਅਸੀਂ ਤਾਂ ਬੇਨਤੀ ਕਰਦੇ ਅੰਦਰ ਬੈਠਾ, ਹੁਣ ਉਹ ਤਾਂ ਯੋਧੇ ਨੇ ਜਿਹੜੇ 27 ਸਾਲਾਂ ਤੋਂ ਬੈਠੇ ਨੇ, ਉਹਨਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ। ਦੀਪ ਸਿੱਧੂ ਬਾਈ ਸਾਡਾ ਚੱਲ ਗਿਆ, ਅਸੀਂ ਦੀਪ ਦੇ ਜਗਾਏ ਹੋਏ ਦੀਵੇ ਆ, ਹਜ਼ਾਰ ਲਾ ਕੇ ਜਾਵਾਂਗੇ। ਸਾਡਾ ਅੰਮ੍ਰਿਤਪਾਲ ਸਾਨੂੰ ਜਗਾ ਗਿਆ, ਫੇਰ ਬਾਹਰ ਆਊਗਾ। ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ, ਲੱਖਾਂ ਆਉਣਗੇ, ਕਿੰਨਾ ਸਿੱਖ ਜਾਗਿਆ ਹੈਗਾ।
ਇੱਥੇ ਬਹਿ ਜਾਓ ਨਹੀਂ।
ਤੇ ਬਾਈ ਲੰਗਰ ਲਾਇਆ ਮੁੰਡਿਆਂ ਨੇ, ਜਿਹਨੇ ਲੰਗਰ ਛਕਣਾ ਹੋਇਆ ਛਕਿਓ, ਤੇ ਬਾਈ ਬਣ ਕੇ ਜਾਇਓ ਨਾ, ਕਾਹਲੀ ਨਾ ਕਰਿਓ, ਸਭ ਨੂੰ ਸੁਣ ਕੇ ਜਾਇਓ, ਆਪ ਦਾ ਪੂਰਾ ਸਮਰਥਨ ਦਿਓ। ਤੇ ਜਿੱਥੇ ਤੁਹਾਨੂੰ ਕਮੇਟੀ ਕਹੂਗੀ, ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਸੰਗਰੂਰ ਘੇਰ ਲਓ।
ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰੋ ਕੱਲ੍ਹ ਨੂੰ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂ ਮੈਨੂੰ ਪਤਾ ਹੈ, ਅੱਜ ਮੀਟਿੰਗ ਕਰਾਂਗੇ, 10 ਦਿਨਾਂ ਬਾਅਦ ਮੀਟਿੰਗ ਕਰਾਂਗੇ, 14 ਦਿਨਾਂ ਬਾਅਦ ਮੀਟਿੰਗ ਕਰਾਂਗੇ, ਅੱਡ ਅੱਡ ਮੂੰਹ ਹੋ ਜਾਂਦੇ ਨੇ, ਅਫਸਰਾਂ ਨਾਲ ਗੱਲਾਂ ਹੋ ਜਾਂਦੀਆਂ ਨੇ, ਲੋਕਾਂ ਦੀ ਕੋਈ ਸੁਣਦਾ ਨਹੀਂ। ਜੋ ਤੁਸੀਂ ਦਿਲ 'ਚ ਲੈ ਕੇ ਆਏ ਹੋ, ਐਡਾ ਵੱਡਾ ਹੜ੍ਹ ਆਇਆ, ਮੇਰੇ ਵੱਲ ਵੀ ਆਇਆ ਸੀ, ਮੈਂ ਦੇਖ ਨਹੀਂ ਸਕਿਆ। ਮੈਂ ਤੁਹਾਡਾ ਧੰਨਵਾਦ ਆ ਇਕੱਲੇ ਇਕੱਲੇ ਬੰਦੇ ਦਾ। ਤੁਹਾਡੇ ਦਿਲ ਦੀ ਗੱਲ ਦੱਸੋ, ਸੰਗਰੂਰ ਦੀ ਕਿ ਠੀਕ ਘੇਰਨੀ ਆ ਨਾ ਭਗਵੰਤ ਮਾਨ ਦੀ, ਹੱਥ ਖੜੇ ਕਰ ਦੋ ਕੱਲਾ ਕੱਲਾ ਬੰਦਾ, ਫੇਰ ਹੱਲ ਹੋਣਾ, ਨਹੀਂ ਐਂ ਹੋਈ ਚੱਲੂ, ਇੱਥੇ ਹਾਂ ਕਰ ਲੋ, ਇੱਥੇ ਹਾਂ ਕਰ ਲੋ, ਉਹ ਅੰਦਰ ਬੈਠਾ ਸੁਣੀ ਜਾਓ, ਹੋਰ ਪਰਚੇ ਪਾਈ ਜਾਣਗੇ। ਸਿੱਧੀ ਭਗਵੰਤ ਮਾਨ ਦੀ ਕੋਠੀ ਘੇਰੋ। ਮੈਂ ਭਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਤੇ ਗੌਰ ਕਰਨ, ਖਿਆਲ ਰੱਖਣ, ਬਿਨਾਂ ਸ਼ਰਤਾਂ ਰਿਹਾ ਕਰਾ ਕੇ ਲਿਆਉਣ। ਭਾਨਾ ਕਿਹੜਾ ਆਪਦੇ ਘਰ ਵਾਸਤੇ ਲੜਦਾ ਸੀ, ਕਰੋੜਾਂ ਰੁਪਈਆ ਪਵਾ ਗਿਆ। ਗੱਲਾਂ ਦੇਖ ਬਣਾਉਂਦੇ ਕਿ ਚੇਨੀ ਪੱਟੀ ਸਕਾਰਪੀਓ ਤੇ। ਇਹਨੂੰ ਸ਼ਰਮ ਨਹੀਂ ਆਉਂਦੀ ਬੁੱਚੜ ਨੂੰ? ਮੁਸਲਮਾਨਾਂ ਦੇ ਰਾਜ ਚ, ਔਰੰਗਜ਼ੇਬ ਦੇ ਰਾਜ ਚ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਇਹ ਬੰਨ ਹਿਜੜਿਆਂ ਦੀ ਸਰਕਾਰ ਹੈ। ਮਰਦ ਹਾਅ ਦਾ ਨਾਅਰਾ ਮਾਰਦੇ ਹੁੰਦੇ ਨੇ, ਮੈਨੂੰ ਸਿੱਟ ਦੋ, ਮਰਵਾ ਦੋ, ਗੋਲੀ ਮਰਵਾ ਦੋ, ਮੈਂ ਨਹੀਂ ਚੁੱਪ ਕਰਦਾ, ਨਾ ਭਾਨਾ ਵੀ ਨਹੀਂ ਦਬਣਾ। ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ। ਸੋ ਆਪਾਂ ਨੂੰ ਡਟ ਕੇ ਭਾਨੇ ਦਾ ਸਾਥ ਦੇਣਾ ਚਾਹੀਦਾ, ਭਾਨੇ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ। ਜਿੰਨਾ ਛੇਤੀ ਆਪਾਂ ਗਰਮ ਰਹਾਂਗੇ, ਉਹ ਆਪਾਂ ਬਿਲਕੁਲ ਬੋਲਦੇ ਨਹੀਂ। ਅੰਮ੍ਰਿਤਪਾਲ ਵੇਲੇ ਚੁੱਪ ਕਰਕੇ ਬਾਈ ਦੀਪ ਸਿੱਧੂ ਰੋਂਦਾ ਰਿਹਾ, ਸੁਣਿਆ ਨਹੀਂ। ਜੇ ਬਾਈ ਸਿੱਧੂ ਵਾਲੇ ਉਹਦੀ ਗੱਲ ਸੁਣੀ ਹੁੰਦੀ ਯਾਰ। ਹੁਣ ਮੈਨੂੰ ਦੱਸੋ, ਹੱਥ ਖੜੇ ਕਰਕੇ, ਦੀਪ ਸਿੱਧੂ ਗੱਦਾਰ ਸੀ ਕਿ ਯੋਧਾ ਸੀ? ਯੋਧਾ ਸੀ, ਯੋਧਾ ਸੀ। ਹਜ਼ਾਰ ਦੀਪ ਜਗਾ ਗਿਆ। ਸੋ ਮੈਂ ਮਾਫੀ ਚਾਹੁੰਦਾ, ਮੈਥੋਂ ਭਾਵੁਕ ਹੋ ਕੇ ਸੱਚ ਬੋਲਿਆ ਜਾਂਦਾ, ਕਿਉਂਕਿ ਮੈਨੂੰ ਲੱਖਾਂ ਫੋਨ ਆਏ ਸੀ। ਮੈਂ ਸਾਰੀ ਸਿੱਖ ਸੰਗਤ ਨੂੰ ਜੋ ਮੇਰੇ ਨਾਲ ਵਾਅਦੇ ਕਰਕੇ ਆਏ ਸੀ, ਸਾਡੇ ਬੰਦੀ ਸਿੰਘ ਰਿਹਾ ਕਰੋ 27 27 ਸਾਲਾਂ ਤੋਂ ਸਾਡੇ ਬਾਈ, ਮੈਂ ਪੂਰੀ ਟੀਮ ਨੂੰ ਭਾਨੇ ਸਿੱਧੂ ਦੀ ਲੱਖੇ ਨੂੰ ਕਹਿਣਾ ਹੈ ਸਪੈਸ਼ਲ ਵੀ ਬਾਈ ਖੁਦ ਮੋਨੋਰੇਟ ਕਰੋ ਇਹਨੂੰ, ਜਿੰਨੀ ਛੇਤੀ ਹੋਣਗੇ ਬਿਨਾਂ ਸ਼ਰਤਾਂ ਤੋਂ ਰਿਹਾ ਕਰਕੇ ਲਿਆ। ਮੈਂ ਕੋਈ ਬਿਨਾਂ ਸ਼ਰਤਾਂ ਤੋਂ ਰਿਹਾ ਨਹੀਂ ਹੋਇਆ ਭਰਾਵੋ। ਮੈਨੂੰ ਪੁੱਛੋ ਆ ਕੇ, ਮੈਂ ਦੱਸੂ। ਮੇਰੇ ਤੇ ਚਾਰ ਹੋਰ ਪਏ ਨੇ, ਮੇਰੇ ਪਰਚੇ ਹਜੇ ਕੈਂਸਲ ਨਹੀਂ ਹੋਏ, ਮੈਂ ਤਰੀਕਾਂ ਭੁਗਤਦਾ, 7 ਤਰੀਕਾਂ।
ਮੇਰੇ ਨਾਲ ਮਾਣ ਹੈ। ਆ ਬੈਠਾ ਪੁੱਛ ਲੋ, ਆ ਗੁਰਦੀਪ ਝਨੀਰ ਵਾਲਾ, ਉਹ ਪਟਵਾਰੀ, ਉਹ ਸੁੱਖੀ, ਉਹ ਆਕਾਸ਼ਦੀਪ ਹੋਰੇ, ਜਿੰਨੇ ਮੇਰੀ ਟੀਮ ਆਈ ਹੈ ਗੰਗਾ ਨਗਰ, ਰਾਜਸਥਾਨ, ਜਗਰਾਉਂ, ਮੇਰੇ ਕਹੇ ਤੋਂ, ਜੈਤੋ ਤੋਂ, ਮੈਂ ਨਾਂ ਨਹੀਂ ਲੈ ਸਕਦਾ ਕੱਲੇ ਕੱਲੇ ਬੰਦੇ ਦਾ। ਮੈਂ ਸਭ ਦਾ ਧੰਨਵਾਦੀ ਹਾਂ ਬਾਈ ਬਣ ਕੇ ਆ, ਕਿਉਂਕਿ ਇਹ ਸਾਂਝਾ ਕੰਮ ਹੈ। ਹੁਣ ਗੁੱਸਾ ਨਾ ਕਰਿਆ ਕਰੋ। ਮੈਂ ਇੱਕ ਆਪਣੀ ਟੀਮ ਦੇ ਨਾਂ ਤੇ, ਐਂਟੀ ਡਰੱਗ ਟਾਸਕ ਫੋਰਸ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ, ਝਾੜੂ ਦਾ ਟੀਲਾ ਟੀਲਾ ਕਰ ਦਾਂਗੇ। ਮੈਨੂੰ ਨਾਰੇ ਨਹੀਂ ਲਾਉਣੇ ਆਉਂਦੇ ਯਾਰ। ਸੋ ਆਪਾਂ ਤਾਂ ਬੁਲਾਵਾਂਗੇ, ਬੋਲੇ ਸੋ ਨਿਹਾਲ। ਤੇਗ ਤੇਗ ਪੰਥ ਕੀ ਰਾਜ ਕਰੇਗਾ। ਬੋਲੇ ਜਿਹੜੇ ਮੈਨੂੰ ਕਹਿੰਦੇ ਤੇਰੀ ਸਟੇਜ ਤੋਂ ਅੰਮ੍ਰਿਤਪਾਲ ਦੀ ਗੱਲ ਨਹੀਂ ਹੋਈ, ਮੈਂ ਅੰਦਰ ਸੀ ਬਾਈ, ਸੌਰੀ, ਆਪਣੇ ਦਿਲ ਤੇ ਸਿੱਖੀ ਆ ਭਰਾਵੋ। ਸੋ ਹੁਣ ਮੈਂ ਨਹੀਂ ਬੋਲਦਾ, ਮਾਫੀ। ਸੋ ਬੋਲੇ ਸੋ ਨਿਹਾਲ।
ਧੰਨਵਾਦ। ਤੇ ਤਸ਼ੱਦਦ ਕਰ ਰਹੇ ਆ। ਤੁਸੀਂ ਪਹਿਲਾਂ ਰਾਜ ਦੇਖੇ ਹੋਣੇ ਆ, ਇਹਨਾਂ ਨੇ ਸਾਰਿਆਂ ਦੀਆਂ ਜਿਹੜੀਆਂ ਹੱਦਾਂ ਬੰਨਾਂ ਭਰਾਵੋ ਪਾਰ ਕਰੀਆਂ ਨੇ। ਆ ਮਨੁੱਖੀ ਅਧਿਕਾਰਾਂ ਦਾ ਜਿਹੜਾ ਕਤਲ ਤੇ ਘਾਣ ਹੋ ਰਿਹਾ ਪੰਜਾਬ ਦੇ ਵਿੱਚ, ਤਾਂ 1992 93 ਵਾਲੇ ਦੌਰ ਆ ਜਿਹੜੇ, ਉਹ ਆ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜੇ।